ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ, ਮੈਂ ਸੋਨੀਆ। ਸੋ ਅੱਜ ਜਿਨ੍ਹਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੀ ਹਾਂ, ਉਹਨਾਂ ਨੂੰ ਕਾਈਟਸ ਯਾਨੀ ਕਿ ਪਤੰਗਾਂ ਦੇ ਬਾਦਸ਼ਾਹ ਵੀ ਕਿਹਾ ਜਾ ਸਕਦਾ ਹੈ, ਜਿਨ੍ਹਾਂ ਦੇ ਵੱਲੋਂ ਬਹੁਤ ਸਾਰੇ ਰਿਕਾਰਡਸ ਜੋ ਆਪਣੇ ਨਾਮ ਦਰਜ ਕਰਵਾਏ ਗਏ ਆ, ਤੇ ਇਹਨਾਂ ਦਾ ਨਾਮ ਹੈ ਦਵਿੰਦਰਪਾਲ ਸਹਿਗਲ ਜੀ। ਤੇ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਕਿਵੇਂ ਹਾਲ ਚਾਲ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਜੀ।
ਹਾਂਜੀ ਹਾਂਜੀ
ਸੋ ਤੁਹਾਨੂੰ ਜਿਵੇਂ ਆਪਾਂ ਕਾਈਟਸ ਦੇ ਬਾਦਸ਼ਾਹ ਦੇ ਨਾਮ ਦੇ ਨਾਲ ਕਹਿ ਰਹੇ ਹਾਂ, ਕਿਉਂਕਿ ਇਹ ਤੁਹਾਡੇ ਜਿਹੜੇ ਜਿੰਨੇ ਵੀ ਕਾਈਟਸ ਤੇ ਲੱਗੇ ਹੋਏ ਆ, ਇਹਨਾਂ ਦੇ ਨਾਲ ਨਾ ਕੋਈ ਨਾ ਕੋਈ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂਜੀ।
ਸੋ ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੁੰਦੀ ਹਾਂ ਵੀ ਕਿਵੇਂ ਦਿਮਾਗ ਦੇ ਵਿੱਚ ਇਹ ਵਿਚਾਰ ਆਇਆ ਵੀ ਇੱਕ ਤਾਂ ਕਾਈਟਸ ਉਡਾਉਣੀਆਂ ਚਾਹੀਦੀਆਂ ਤੇ ਉਹਨਾਂ ਦੇ ਉੱਤੇ ਮੈਸੇਜ ਵੀ ਦੇਣਾ ਚਾਹੀਦਾ ਹੈ, ਤਾਂ ਜੋ ਸਮਾਜ ਨੂੰ ਇੱਕ ਚੰਗੀ ਸੇਧ ਮਿਲ ਸਕੇ।
ਇਸ ਤਰ੍ਹਾਂ ਜੀ, ਮੈਂ ਜਦੋਂ ਛੋਟਾ ਸੀਗਾ, ਸੱਤਵੀਂ ਅੱਠਵੀਂ ਕਲਾਸ 'ਚ ਪੜ੍ਹਦਾ ਸੀਗਾ, ਪਤੰਗ ਉਡਾਉਂਦੇ ਸੀ ਅਸੀਂ। ਜਦੋਂ ਸਕੂਲ ਤੋਂ ਆਉਣਾ, ਸਕੂਲ ਤੋਂ ਆ ਕੇ ਅਸੀਂ ਆਪਣਾ ਬਸਤਾ ਰੱਖਣਾ, ਪਤੰਗ ਉਡਾਉਣ ਚਲੇ ਜਾਣਾ।
ਜੀ।
ਪਤੰਗਾਂ ਈਜ਼ੀਲੀ ਮਿਲਦੀਆਂ ਵੀ ਸੀਗੀਆਂ। ਅਤੇ ਜਦੋਂ ਹੌਲੀ ਹੌਲੀ ਮੈਂ ਪਲੱਸ 2 ਕੀਤਾ, ਫਿਰ ਮੈਂ ਯੂਨੀਵਰਸਿਟੀ ਵਿੱਚ ਦਾਖਲਾ ਲਿਆ।
ਹੂੰ।
ਜਦੋਂ ਯੂਨੀਵਰਸਿਟੀ 'ਚ ਦਾਖਲਾ ਮੈਂ ਲਿਆ, ਉੱਥੇ ਮੈਨੂੰ ਜਾ ਕੇ ਪਤਾ ਲੱਗਿਆ ਕਿ ਉੱਥੇ ਹਰ ਸਾਲ ਬਸੰਤ ਮਨਾਉਂਦੇ ਹੈ।
ਹੂੰ।
ਬਸੰਤ ਮੀਨਜ਼ ਪਤੰਗਾਂ ਦਾ ਤਿਉਹਾਰ ਹੈ।
ਜੀ।
ਅਤੇ ਹੋਇਆ ਕਿ ਉੱਥੇ ਉਹਨਾਂ ਨੇ ਕਾਈਟ ਮੇਕਿੰਗ ਅਤੇ Kite Flying ਦੋ ਅਲੱਗ ਅਲੱਗ ਈਵੈਂਟ ਰੱਖੇ, ਜਿਹਦੇ ਵਿੱਚ ਮੈਂ ਪਾਰਟੀਸਪੇਟ ਕੀਤਾ Kite Flying ਵਿੱਚ ਵੀ।
ਹੂੰ। ਹੂੰ।
ਬਟ ਮੈਨੂੰ ਥੋੜ੍ਹੀ ਜਿਹੀ ਮਾਯੂਸੀ ਉਦੋਂ ਹੋਈ ਜਦੋਂ ਮੇਰੀ ਕਾਈਟ ਬਹੁਤ ਉੱਪਰ ਸੀਗੀ, ਪਰ ਮੈਨੂੰ ਇਹ ਕਹਿ ਕੇ ਇਨਾਮ ਨਹੀਂ ਦਿੱਤਾ ਗਿਆ ਵੀ ਜਿਹੜਾ ਸਟੂਡੈਂਟ ਕਾਉਂਸਲ ਦਾ ਪ੍ਰੈਜ਼ੀਡੈਂਟ ਸੀਗਾ, ਉਹਨਾਂ ਨੇ ਆਪਣੇ ਬੰਦਿਆਂ ਨੂੰ ਇਨਾਮ ਦਵਾ ਦਿੱਤੇ।
ਹੂੰ।
ਹਾਲਾਂਕਿ ਮੇਰੀ ਕਾਈਟ ਸਭ ਤੋਂ ਉੱਪਰ ਸੀਗੀ। ਉੱਥੇ ਹੁੰਦਾ ਸੀ longest kite and highest kite, ਮੇਰੀ ਲੌਂਗੈਸਟ ਕਾਈਟ ਵਿੱਚ ਨੰਬਰ 1 ਸੀਗੀ। ਅਤੇ then ਮੈਂ ਸੋਚਿਆ ਕਿ ਕਾਈਟ ਮੇਕਿੰਗ ਦੇ ਵਿੱਚ ਵੀ ਪਾਰਟੀਸਪੇਟ ਕਰਨਾ ਚਾਹੀਦਾ। ਅਤੇ ਮੈਂ ਉਦੋਂ ਸਭ ਤੋਂ ਪਹਿਲਾਂ ਇੱਕ ਈਗਲ ਸ਼ੇਪ ਦੀ ਕਾਈਟ ਬਣਾਈ ਅਤੇ ਮੈਨੂੰ ਫਸਟ ਪ੍ਰਾਈਜ਼ ਮਿਲ ਗਿਆ ਜੀ ਕਾਈਟ ਮੇਕਿੰਗ ਦੇ ਵਿੱਚ।
ਹੂੰ।
ਬੜਾ ਖੁਸ਼ੀ ਹੋਈ ਵੀ ਕਾਈਟ ਵਿੱਚ ਇਨਾਮ ਮਿਲ ਗਿਆ। ਅਤੇ ਜਦੋਂ ਐਨੂਅਲ ਫੰਕਸ਼ਨ ਦੇ ਵਿੱਚ ਮੈਨੂੰ ਸਟੇਜ 'ਤੇ ਬੁਲਾਇਆ ਗਿਆ, ਇਨਾਮ ਦਿੱਤਾ ਗਿਆ, ਫਿਰ ਮੇਰੀ ਕਰੇਜ਼ ਹੋਰ ਵੱਧ ਗਈ।
ਹੂੰ।
ਫਿਰ ਮੈਂ ਨੈਕਸਟ ਈਅਰ ਦੇ ਵਿੱਚ ਵੀ ਵੇਟ ਕਰਨ ਲੱਗਿਆ ਕਿ ਇਹ ਇਵੈਂਟ ਕਦੋਂ ਆਏਗਾ। ਫਿਰ ਮੈਂ Kite Flying ਨੂੰ ਥੋੜ੍ਹਾ ਜਿਹਾ ਸਾਈਡ 'ਤੇ ਕਰਤਾ, ਕਿਉਂਕਿ ਦਿਮਾਗ 'ਚ ਆ ਗਿਆ ਕਿ ਇੱਥੇ ਪਾਰਸ਼ੈਲਿਟੀ ਹੈ।
ਹੂੰ।
ਫਿਰ ਮੈਂ ਸੈਕਿੰਡ ਈਅਰ ਵੀ ਉਹਨਾਂ ਦਿਨਾਂ ਵਿੱਚ ਗਰੋ ਮੋਰ ਫੂਡ 'ਤੇ ਕਾਈਟ ਬਣਾਈ। ਇੱਕ ਜੱਟ ਅਤੇ ਜੱਟੀ ਡਾਂਸ ਕਰ ਰਹੇ ਹੈ, ਫਸਲ ਬੜੀ ਉਹਦੀ ਭਰਪੂਰ ਹੋਈ ਹੈ ਅਤੇ ਬੜੇ ਖੁਸ਼ ਹੈ, ਅਤੇ ਮੈਨੂੰ ਫਸਟ ਪ੍ਰਾਈਜ਼ ਮਿਲ ਗਿਆ। ਦਿਲ ਬੜਾ ਬਾਗ ਬਾਗ ਹੋ ਗਿਆ। ਮੈਂ ਕਿਹਾ ਇਹ ਤਾਂ ਬੜੀ ਅੱਛੀ ਗੱਲ ਹੈ। ਅਤੇ ਫਿਰ ਮੈਂ 4 ਸਾਲ ਫਸਟ ਪ੍ਰਾਈਜ਼ ਲੈਂਦਾ ਰਿਹਾ ਉੱਥੇ ਜੀ, ਬੜਾ ਅੱਛਾ ਲੱਗਿਆ ਮੈਨੂੰ। ਹੌਲੀ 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 ਫਿਰ ਮੇਰੇ ਦਿਮਾਗ 'ਚ ਆਇਆ, ਕਿਉਂਕਿ ਜਿਹੜੀ ਕਾਈਟ ਹੈ ਇੱਕ ਖੁਸ਼ੀ ਦਾ ਪ੍ਰਤੀਕ ਹੈ, ਅਸੀਂ ਇਹਦੇ ਜ਼ਰੀਏ ਬੜੇ ਲੋਕਾਂ ਨੂੰ ਕੁਛ ਮੈਸੇਜ ਅੱਛੇ ਅੱਛੇ ਦੇ ਸਕਦੇ ਹਾਂ ਅਤੇ ਲੋਕ ਅਟਰੈਕਟ ਹੁੰਦੇ ਹੈ, ਮੈਸੇਜ ਪੜ੍ਹਨਗੇ। ਦੇਖੋ, ਸਾਰੇ ਤਾਂ ਨਹੀਂ ਇਹਨੂੰ ਓਬੇ ਕਰਦੇ, 2-4% ਵੀ ਲੋਕ ਜੇ ਇਹਨੂੰ ਫੋਲੋ ਕਰਨ ਤਾਂ ਮੇਰਾ ਮਕਸਦ ਨਿਕਲ ਜਾਂਦਾ ਹੈ। ਅਤੇ ਮੈਂ ਫਿਰ ਹੌਲੀ ਹੌਲੀ ਮੈਸੇਜ ਵਾਲੀਆਂ ਕਾਈਟਸ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਲੋਕਾਂ ਵੱਲੋਂ ਐਪਰੀਸ਼ੀਏਸ਼ਨ ਮਿਲੀ। ਜਿਸ ਤਰ੍ਹਾਂ ਆਪਣਾ ਹੋਲੀ ਹੁੰਦੀ ਹੈ, ਹੋਲੀ 'ਤੇ ਪਾਣੀ ਵੇਸਟ ਨਹੀਂ ਕਰਨਾ, ਉਹਦਾ ਰੀਜ਼ਨ ਦੱਸਿਆ ਨਾਲ, ਕਿਉਂਕਿ ਕਈ ਵਿਅਕਤੀ ਹੁੰਦੇ ਹੈ ਉਹ 'ਚ ਕੈਮੀਕਲ ਮਿਲਾ ਦਿੰਦੇ ਹੈ। ਕੈਮੀਕਲ ਮਿਲਾ ਦਿੰਦੇ ਆ ਮਤਲਬ ਕਿਸੇ ਨੂੰ ਨੁਕਸਾਨ ਹੋ ਸਕਦਾ ਹੈ, ਅੱਖਾਂ ਖਰਾਬ ਹੋ ਸਕਦੀਆਂ, ਕੁਛ ਹੋ ਸਕਦਾ ਹੈ। ਫਿਰ ਮੈਂ ਦੀਵਾਲੀ 'ਤੇ ਬਣਾਈ ਪਟਾਕੇ ਨਹੀਂ ਚਲਾਉਣੇ। ਪਟਾਕੇ ਜਿਹੜੇ ਹੈ ਸਾਡੇ ਵਾਤਾਵਰਨ ਨੂੰ ਖਰਾਬ ਕਰਦੇ ਹੈ, ਅੱਗਾਂ ਲੱਗ ਜਾਂਦੀਆਂ, ਬਹੁਤ ਨੁਕਸਾਨ ਹੋ ਜਾਂਦਾ ਹੈ। ਜਿਹੜੇ ਆਪਣਾ ਪੰਛੀ ਹੈ ਉਹਨਾਂ ਨੂੰ ਨੁਕਸਾਨ ਹੁੰਦਾ ਹੈ, ਜਿਹੜੇ ਬਜ਼ੁਰਗ ਹੈ ਉਹਨਾਂ ਨੂੰ ਸਾਹ ਦੀ ਪ੍ਰੋਬਲਮ ਹੋ ਜਾਂਦੀ ਹੈ। ਮੋਰ ਓਵਰ ਸਮੋਕ ਦੀ ਪ੍ਰੋਬਲਮ ਤਾਂ ਇੰਨੀ ਜ਼ਿਆਦਾ ਹੈ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਫਿਰ ਵੀ ਪਟਾਕੇ ਬਣਨੇ ਬੰਦ ਕਿਉਂ ਨਹੀਂ ਹੋ ਰਹੇ, ਮੈਂ ਇਹਦੇ ਬਾਰੇ ਕਮੈਂਟ ਨਹੀਂ ਕਰਨਾ ਚਾਹੁੰਦਾ। ਬੰਦ ਹੋਣੇ ਚਾਹੀਦੇ ਆ ਮੇਰੇ ਹਿਸਾਬ ਨਾਲ। ਅਤੇ ਇਸ ਹਿਸਾਬ ਨਾਲ ਮੈਂ ਮਤਲਬ ਐਲਡਰਲੀ ਪੀਪਲ 'ਤੇ ਕਾਈਟਸ ਬਣਾਈ, ਪ੍ਰੋਟੈਕਸ਼ਨ ਆਫ ਐਨਵਾਇਰਮੈਂਟ 'ਤੇ ਬਣਾਈ, ਅਤੇ ਜੰਗਲ ਨਹੀਂ ਕੱਟਣੇ, ਦਰੱਖਤ ਨਹੀਂ ਕੱਟਣੇ, ਡਰੱਗਸ 'ਤੇ ਬਣਾਈ, ਐਂਟੀ ਡਰੱਗਸ 'ਤੇ, ਐਂਟੀ ਸਮੋਕਿੰਗ 'ਤੇ, ਅਤੇ ਮੈਨੂੰ ਕਾਫੀ ਹੁੰਗਾਰਾ ਮਿਲਿਆ। ਅਤੇ ਬੜਾ ਮਤਲਬ ਦੇਖੋ, ਇੱਕ ਗੱਲ ਹੁੰਦੀ ਹੈ, ਤੁਸੀਂ ਜੋ ਕੰਮ ਕਰਦੇ ਹੋ ਤੁਹਾਨੂੰ ਸੈਲਫ ਸੈਟਿਸਫੈਕਸ਼ਨ ਪਹਿਲਾਂ ਹੋਣੀ ਜ਼ਰੂਰੀ ਹੈ। ਸਮਾਜ ਦੇ ਵਿੱਚ ਕੁਝ ਤੱਤਵ ਹੁੰਦੇ ਹੈ, ਉਹਨੂੰ ਐਕਸੈਪਟ ਕਰਦੇ ਹੈ, ਕੁਛ ਨਹੀਂ ਕਰਦੇ। ਤੁਸੀਂ ਇਹ ਮੰਨ ਕੇ ਚੱਲੋ ਜੇ ਤੁਹਾਨੂੰ ਕੁਛ ਤਸੱਲੀ ਮਿਲ ਰਹੀ ਹੈ ਨਾ, ਤੇ ਮੈਂ you are doing well. ਮੈਂ ਇਸ ਤਰ੍ਹਾਂ ਕਰਦਾ ਗਿਆ, ਕਰਦਾ ਗਿਆ, ਹੌਲੀ ਹੌਲੀ ਫਿਰ ਮੇਰੇ ਦਿਮਾਗ 'ਚ ਆਇਆ ਕਿ ਕਿਉਂ ਨਾ ਇਹਦੇ ਵਿੱਚ ਕੋਈ ਰਿਕਾਰਡ ਵੀ ਕਾਇਮ ਕੀਤਾ ਜਾਏ, ਕਿਉਂਕਿ ਪਤੰਗ ਬਣਾਉਣਾ, ਉਡਾਉਣਾ ਤਾਂ ਬੜੀ ਅੱਛੀ ਚੀਜ਼ ਹੈ। ਬਟ ਫਿਰ ਜਦੋਂ ਮੇਰਾ ਹੌਲੀ ਹੌਲੀ ਮੈਨੂੰ ਇੱਕ ਨਿਊਜ਼ਪੇਪਰ ਦੇ ਵਿੱਚ ਕਿਸੇ ਵਿਅਕਤੀ ਨੇ ਕਿਹਾ ਵੀ ਮੈਂ ਸਭ ਤੋਂ ਛੋਟੀ ਪਤੰਗ ਬਣਾਈ ਹੈ। ਮੈਂ ਸੋਚਿਆ ਕਿ ਇਹ ਪਤੰਗ ਜਿਹੜੀ ਹੈ ਉਹ ਮੇਰੇ ਹਿਸਾਬ ਨਾਲ ਛੋਟੀ ਨਹੀਂ ਹੈ। ਮੈਂ ਕਾਫੀ ਟਰਾਈ ਕੀਤੀ ਉਹ ਪ੍ਰੈਸ ਦੇ ਥਰੂ ਪਤਾ ਕਰਨ ਦੀ ਉਹ ਵਿਅਕਤੀ ਕੌਣ ਹੈ, ਬਟ ਮੈਨੂੰ ਕਿਸੇ ਨੇ ਸਪੋਰਟ ਨਹੀਂ ਕੀਤਾ। ਫਿਰ ਮੈਂ ਇੱਕ ਪਤੰਗ ਬਣਾ ਕੇ ਆਪਣਾ ਉਹਨੂੰ ਹਿੰਦੁਸਤਾਨ ਇੱਕ ਪੇਪਰ ਹੈ ਹਿੰਦੀ ਦਾ 17 ਸੈਕਟਰ ਦੇ ਵਿੱਚ ਮੈਂ ਗਿਆ।
ਮੈਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਬਾਰੇ ਦੱਸੋ, ਸਾਰਾ ਕੁਝ ਦੱਸਿਆ। 2 ਦਿਨਾਂ ਬਾਅਦ ਮੇਰੀ ਉਹ ਨਿਊਜ਼ ਪੇਪਰ 'ਚ ਲੱਗ ਗਈ ਹਿੰਦੁਸਤਾਨ ਦੇ ਵਿੱਚ। ਮੈਨੂੰ ਨਹੀਂ ਪਤਾ, ਮੈਨੂੰ ਕਿਸੇ ਨੇ ਦੱਸਿਆ ਵੀ ਤੁਹਾਡੀ ਤਾਂ ਅਖਬਾਰ 'ਚ ਨਿਊਜ਼ ਲੱਗੀ ਹੈ ਫਰੰਟ ਪੇਜ 'ਤੇ। ਮੈਨੂੰ ਹੁਣ ਹਿੰਦੁਸਤਾਨ ਉਸ ਵੇਲੇ ਪੇਪਰ ਜਿਹੜੀ ਹੈ ਉਹ ਸਿਰਫ 5-7 ਬੰਦਿਆਂ ਕੋਲ ਆਉਂਦਾ ਸੀਗਾ। ਅਤੇ ਮੈਂ ਹੌਕਰ ਦੇ ਕੋਲ ਗਿਆ ਜਿਹੜਾ ਸਾਡੇ ਅਖਬਾਰ ਸਪਲਾਈ ਕਰਦੇ ਸੀ। ਉਹ ਕਹਿੰਦੇ, ਮੈਨੂੰ ਉਹਨਾਂ ਨੇ ਨਾਮ ਦੱਸੇ ਵੀ ਇਹ ਚੰਡੀਗੜ੍ਹ ਦੇ ਵਿੱਚ ਇਹ ਬੰਦੇ ਜਿਹਨਾਂ ਕੋਲ ਅਖਬਾਰ ਜਾਂਦੀ ਹੈ। ਮੈਂ ਉਹਨਾਂ ਦੇ ਘਰ ਚਲਾ ਗਿਆ ਜੀ 47 ਸੈਕਟਰ ਦੇ ਵਿੱਚ। ਅਖਬਾਰ ਦੇਖੀ, ਅਖਬਾਰ ਲੈ ਲਈ, ਮੈਂ ਦੇਖਿਆ ਪੇਪਰ 'ਚ ਨਿਊਜ਼ ਸੀ ਮੇਰੀ। ਫਿਰ ਮੈਂ ਕੀ ਕੀਤਾ, ਮੈਂ ਉਹ ਅਖਬਾਰ ਲੈ ਕੇ ਨੈਕਸਟ ਡੇ ਹੋਰ ਅਖਬਾਰਾਂ ਨੇ ਵੀ ਉਹਨੂੰ ਪਿਕ ਕਰ ਲਿਆ। ਹਾਂਜੀ, ਵੀ ਇਸ ਤਰ੍ਹਾਂ ਇਸ ਤਰ੍ਹਾਂ ਛੋਟੀ ਪਤੰਗ ਬਣਾਈ ਹੈ ਡਾਕਟਰ ਸਹਿਗਲ ਨੇ ਅਤੇ ਉਹਦੀ ਇਹ ਡਿਮੈਂਸ਼ਨ ਹੈ। ਫਿਰ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ। ਫਿਰ ਮੈਂ ਕੀ ਕੀਤਾ, ਛੋਟੀਆਂ ਪਤੰਗਾਂ ਬਣਾ ਕੇ ਸੂਈ ਦੀ ਨੱਕੇ 'ਚੋਂ ਕੱਢ ਕੇ ਦਿਖਾਈਆਂ, 7 ਪਤੰਗਾਂ। ਫਿਰ ਮੇਰਾ ਲਿਮਕਾ ਬੁੱਕ ਆਫ ਰਿਕਾਰਡ ਵਿੱਚ ਨਾਮ ਦਰਜ ਹੋ ਗਿਆ।
ਮੈਂ ਚਾਹੁੰਦੀ ਇੱਕ ਵਾਰੀ ਤੁਸੀਂ ਨਾਲ ਦੀ ਨਾਲ ਜ਼ਰੂਰ ਦਿਖਾਓ ਵੀ ਜਿਹੜੀਆਂ ਤੁਸੀਂ ਛੋਟੀਆਂ ਪਤੰਗਾਂ ਬਣਾਈਆਂ ਸੀ।
ਦੇਖੋ, ਜਿਹੜੀਆਂ ਛੋਟੀਆਂ ਪਤੰਗਾਂ ਨਾ ਜੀ, ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਪਤੰਗਾਂ ਛੋਟੀਆਂ ਇੰਨੀਆਂ ਹੈਗੀਆਂ, ਦੇਖੋ।
ਜੀ। ਇਹ ਬੇਹੱਦ ਛੋਟੀਆਂ।
ਬਹੁਤ ਛੋਟੀਆਂ ਨਾ ਜੀ।
ਇਹਨਾਂ ਦੀ ਕੀ ਸਾਈਜ਼ ਹੈ?
ਇਹ ਸਾਈਜ਼ ਇੱਕ ਪਤੰਗ ਦਾ ਹੈ ਜੀ 1.50 ਇੰਟੂ 1.65 ਮਿਲੀਮੀਟਰ।
ਹੂੰ। ਓਕੇ।
ਹਾਂਜੀ, ਅਤੇ ਇਹ ਮੇਰਾ ਫਿਰ ਤੁਹਾਨੂੰ ਮੈਂ ਲਿਮਕਾ ਬੁੱਕ ਆਫ ਰਿਕਾਰਡ ਦਿਖਾਵਾਂਗਾ ਜੇ ਉਹ ਫੋਟੋ ਛਾਪੀ ਹੋਈ ਆ ਉਹਨਾਂ ਨੇ।
ਹੂੰ।
ਉਹਨਾਂ ਨੇ ਮੇਰਾ ਰਿਕਾਰਡ ਛਾਪਿਆ। ਫਿਰ ਮੈਂ ਨਾਲ ਦੀ ਨਾਲ ਹੀ ਇਹ ਆਹ ਦੇਖੋ ਨਾ, ਤੁਸੀਂ ਦੇਖ ਸਕਦੇ ਹੋ, ਇਹ ਚਰਖੜੀ ਹੁੰਦੀ ਹੈ, ਚਰਖੜੀ ਹੈ ਇਹ, ਹੈ ਨਾ?
ਜੀ।
ਇਹ ਤਾਂ ਨਾਰਮਲ ਚਰਖੜੀ ਹੈ ਮੇਰੇ ਹਿਸਾਬ ਨਾਲ ਤਾਂ। ਫਿਰ ਮੈਂ ਚਰਖੜੀ ਬਣਾਈ, ਸਭ ਤੋਂ ਛੋਟੀ ਚਰਖੜੀ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਚਰਖੜੀ ਇਹ ਮੇਰੇ ਨੇਲ 'ਤੇ ਆਉਂਦੀ।
ਹੂੰ।
ਆਹ ਦੇਖੋ, ਇਹ 'ਚ ਧਾਗਾ ਵੀ ਪਾਇਆ ਹੋਇਆ।
ਹੂੰ। ਹੂੰ।
ਇਹਦਾ ਮੇਰਾ ਨਾਮ ਇੰਡੀਆ ਬੁੱਕ ਆਫ ਰਿਕਾਰਡ 'ਚ ਦਰਜ ਕੀਤਾ ਗਿਆ।
ਓਕੇ।
ਅਤੇ ਉਸ ਤੋਂ ਬਾਅਦ ਫਿਰ ਮੈਨੂੰ ਚਾਈਨਾ ਜਾਣ ਦਾ ਮੌਕਾ ਮਿਲ ਗਿਆ ਜੀ ਪਤੰਗ ਦੇ ਉੱਪਰ ਉਡਾਨ ਵਾਸਤੇ।
ਹੂੰ। ਹੂੰ।
ਮੈਂ ਚਾਈਨਾ ਗਿਆ।
ਹੂੰ।
ਐਕਚੁਅਲੀ ਜਿਹੜੀ ਪਤੰਗ ਹੈ ਨਾ ਜੀ, ਪਤੰਗ ਡਿਫਰੈਂਟ ਨੇਸ਼ਨਸ ਨੂੰ ਜੋੜਦੀ ਹੈ।
ਹੂੰ।
ਪਤੰਗ ਦਾ ਮਕਸਦ ਕੀ ਹੈ? ਸਾਰੇ ਕੰਟਰੀਜ਼ ਆਪਸ ਵਿੱਚ ਮਿਲ ਕੇ ਬੈਠੋ, ਗੱਲਬਾਤ ਕਰੋ, ਕੋਈ ਡਿਫਰੈਂਸਿਸ ਹੈਗੇ ਉਹਨੂੰ ਦੂਰ ਕਰੋ।
ਹੂੰ।
ਇਹ ਖੁਸ਼ੀ ਦਾ ਪ੍ਰਤੀਕ ਹੈ।
ਜੀ।
ਅਤੇ ਜਦੋਂ ਵੀ ਮੈਂ ਉੱਥੇ ਚਾਈਨਾ ਗਿਆ, ਬੜਾ ਮਜ਼ਾ ਆਇਆ ਉੱਥੇ ਜਾ ਕੇ ਤਾਂ।
ਹੂੰ।
ਮੈਨੂੰ ਉਹਨਾਂ ਨੇ ਬੱਗੀ 'ਚ ਬਿਠਾਇਆ ਜੀ, ਪੂਰੇ ਚਾਈਨਾ ਦਾ ਮਤਲਬ ਘੁਮਾ ਰਹੇ ਹੈ।
ਹੂੰ।
I was leading the whole, ਜਿਹੜਾ ਪੂਰੇ ਦੁਨੀਆ 'ਚ 180 108 ਕੰਟਰੀ ਦੇ ਬੰਦੇ ਉੱਥੇ ਆਏ ਅਤੇ ਸਾਰਿਆਂ ਨਾਲ ਮੇਰਾ ਮੇਲ ਹੋਇਆ।
ਹੂੰ। ਹੂੰ।
ਅਤੇ due to this turban I was like a king.
ਜੀ। ਕਿਆ ਬਾਤ!
ਅਤੇ ਮੈਂ ਅੱਜ ਜਦੋਂ ਵੀ ਇਹ ਯਾਦ ਕਰਦਾ, ਉਹ ਮੇਰਾ ਦਿਲ ਇੰਨਾ ਖੁਸ਼ ਹੁੰਦਾ ਹੈ ਕਿ ਮਤਲਬ ਇੰਨੀ ਜ਼ਿਆਦਾ ਮੈਨੂੰ ਉਹਨਾਂ ਨੇ ਆਓ ਭਗਤ ਮੇਰੀ ਕੀਤੀ।
ਹੂੰ। ਹੂੰ।
ਮੈਂ 8 ਦਿਨ ਉੱਥੇ ਰਿਹਾ ਜੀ ਅਤੇ ਸਾਰੇ ਈਵੈਂਟ ਜਿਹੜੇ ਸੀ ਉਹਨਾਂ ਨੇ ਮੇਰੇ ਕੋਲੋਂ ਕਰਵਾਏ ਗਏ।
ਹੂੰ। ਹੂੰ।
ਫਿਰ ਮੈਨੂੰ ਉੱਥੇ ਹੀ ਸਾਊਥ ਕੋਰੀਆ ਦਾ ਇਨਵੀਟੇਸ਼ਨ ਆ ਗਿਆ। <laughs> ਉੱਥੇ ਹੀ ਸੇਮ ਈਅਰ ਮੈਂ ਸਾਊਥ ਕੋਰੀਆ ਵੀ ਗਿਆ, ਉੱਥੇ ਬੜੀ ਮੈਨੂੰ ਸ਼ਲਾਘਾ ਮਿਲੀ। ਫਿਰ ਇਹ ਜਿਹੜੀ ਮੈਨੂੰ ਲੱਗਦਾ ਜਿਹੜੀ ਪਤੰਗ ਹੈ, ਪਤੰਗ ਖਾਲੀ ਉਡਾਨ ਨਾਲ ਨਹੀਂ ਹੈਗੀ, ਇਹ ਸਾਨੂੰ ਹਰ ਤਰੀਕੇ ਨਾਲ ਸਾਨੂੰ ਇੱਕ ਤਾਕਤਵਰ ਬਣਾਉਂਦੀ ਹੈ। ਫਿਰ ਮੈਂ ਸੋਚਿਆ ਕਿ ਕਿਉਂਕਿ ਇਹ ਬੱਚਿਆਂ ਨੂੰ ਪਤੰਗ ਦੇ ਬਾਰੇ ਹੋਰ ਦੱਸਿਆ ਜਾਵੇ ਡਿਟੇਲ ਦੇ ਵਿੱਚ। ਜਿਸ ਤਰ੍ਹਾਂ ਬੱਚੇ ਅੱਜ ਕੱਲ੍ਹ ਦੇ ਮੋਬਾਈਲ ਖੇਡਦੇ ਹੈ, ਅੱਖਾਂ ਥੱਕ ਜਾਂਦੀਆਂ ਉਹਨਾਂ ਦੀਆਂ, ਦਿਮਾਗ ਥੱਕ ਜਾਂਦਾ ਹੈ। ਫਿਰ ਉਹ ਪੇਰੈਂਟਸ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਦੇ ਆ, ਪੜ੍ਹੋ ਪੜ੍ਹੋ, ਕਿੱਥੋਂ ਪੜ੍ਹਨਗੇ, ਥੱਕ ਗਏ ਉਹ ਤਾਂ। ਮੈਂ ਉਹਨਾਂ ਨੂੰ ਕਹਿੰਦਾ ਤੁਸੀਂ ਹਫ਼ਤੇ 'ਚ 2 ਦਿਨ ਪਤੰਗ ਉਡਾਓ,
ਅੱਛਾ।
ਮੈਦਾਨ 'ਚ ਆ ਕੇ ਪਤੰਗ ਉਡਾਓ, ਮੈਦਾਨ ਵਿੱਚ, ਕੋਠੇ 'ਤੇ ਨਹੀਂ।
ਹੂੰ
ਕੋਠੇ 'ਤੇ ਰਿਸਕੀ ਹੈ, ਮੈਂ ਕਦੀ ਨਹੀਂ ਉਹਨਾਂ ਨੂੰ ਰਿਕਮੈਂਡ ਕਰਾਂਗਾ ਕੋਠੇ 'ਤੇ ਉਡਾਓ, ਮੈਦਾਨ 'ਤੇ ਆਓ। ਮੈਦਾਨ 'ਚ ਤੁਹਾਨੂੰ ਆਪਣਾ ਸਾਫ਼ ਸੁਥਰੀ ਆਕਸੀਜਨ ਮਿਲੇਗੀ, ਹਵਾ ਸਾਫ਼ ਮਿਲੇਗੀ।
ਹੂੰ
ਜਦੋਂ ਪਤੰਗ ਉਡਾਓਗੇ ਤੁਹਾਡੀ ਅੱਖਾਂ ਦੀ ਰੋਸ਼ਨੀ ਵਧੇਗੀ। ਉਹ ਕਿਸ ਤਰ੍ਹਾਂ? ਅਸੀਂ ਲੋਕੀ ਸਵੇਰੇ ਸਵੇਰੇ ਸੈਰ ਕਰਨ ਜਾਂਦੇ ਹਾਂ ਬਾਗ ਦੇ ਵਿੱਚ, ਉੱਥੇ ਯੋਗਾ ਕਰਦੇ ਹਾਂ, ਸਾਡੀਆਂ ਅੱਖਾਂ ਦੀ ਆਈਲਿਡਸ ਉੱਪਰ ਨੀਚੇ ਲੈਫਟ ਰਾਈਟ ਘੁੰਮਦੀਆਂ। It is sort of yoga.
ਹੂੰ
ਪਰਮਾਤਮਾ ਨੇ ਸਾਨੂੰ ਅੱਖਾਂ ਦਿੱਤੀਆਂ ਦੂਰ ਦੇਖਣ ਵਾਸਤੇ, ਇਹ ਨਹੀਂ ਕਿ ਅਸੀਂ ਨੇੜੇ ਹੋ ਕੇ ਮੋਬਾਈਲ ਕਰਕੇ ਪੜ੍ਹੀ ਜਾਈਏ ਹਰ ਵੇਲੇ। ਜਦੋਂ ਅਸੀਂ ਨੇੜੇ ਪੜ੍ਹਾਂਗੇ, ਸਾਡਾ ਜਿਹੜਾ ਇਮੇਜ ਹੈ ਉਹ ਰੈਟੀਨਾ 'ਤੇ ਨਹੀਂ ਬਣਦਾ। ਜਦੋਂ ਇਮੇਜ ਰੈਟੀਨਾ 'ਤੇ ਨਹੀਂ ਬਣੇਗਾ, ਸਾਡੀ ਆਈਸਾਈਟ ਫਰਕ ਪੈਣੀ ਸ਼ੁਰੂ ਹੋ ਜਾਏਗੀ, ਸਾਡੀ ਆਈਸਾਈਟ ਵੀਕ ਹੋਏਗੀ।
ਹੂੰ
ਤੁਸੀਂ ਦੇਖਿਆ ਕਦੀ ਜਿਹੜੇ ਐਨੀਮਲ ਨੂੰ ਕਦੀ ਐਨਕਾਂ ਲੱਗੀਆਂ, ਬਰਡ ਨੂੰ ਲੱਗੀਆਂ ਕਦੀ? ਕਿਉਂ? ਕਿਉਂਕਿ ਉਹ ਦੂਰ ਦੇਖਦੇ ਹੈ।
ਹੂੰ
ਜਦੋਂ ਦੂਰ ਦੇਖਾਂਗੇ, ਆਸਮਾਨ ਬਲੂ ਹੈ, blue is very soothing colour. ਜੇ ਅਸੀਂ ਹਰ ਵੇਲੇ ਅੰਦਰ ਹੀ ਬੈਠੇ ਰਵਾਂਗੇ, ਸਾਨੂੰ ਪ੍ਰੋਸੈਸਡ ਆਕਸੀਜਨ ਮਿਲਦੀ ਹੈ ਅੰਦਰ,
ਹੂੰ ਜੀ, ਬਿਲਕੁਲ।
ਹੈ ਨਾ ਜੀ? ਸਰਦੀਆਂ ਦੇ ਵਿੱਚ ਕੀ ਹੈ, ਅਸੀਂ ਹੀਟਰ ਲਗਾ ਲੈਂਦੇ ਹਾਂ, ਉਹੀ ਹੀ ਸਾਡੀ ਹਵਾ ਅੰਦਰ ਘੁੰਮੀ ਜਾਂਦੀ ਹੈ।
ਜੀ।
ਗਰਮੀਆਂ 'ਚ ਅਸੀਂ ਏਸੀ ਚਲਾ ਲੈਂਦੇ ਹਾਂ। ਮਤਲਬ ਸਾਡੀ ਜਿਹੜੀ ਬਾਡੀ ਹੈ ਨਾ, ਇੱਕ ਲਚੀਲੀ ਨਹੀਂ ਰਹਿੰਦੀ, ਇੱਕ ਤਾਕਤਵਰ ਨਹੀਂ ਰਹਿੰਦੀ, ਉਹ ਇੱਕ ਡਿਪੈਂਡੈਂਟ ਹੋ ਜਾਂਦੀ ਹੈ, ਉਹਨੂੰ ਪ੍ਰੋਪਰ ਆਕਸੀਜਨ ਨਹੀਂ ਮਿਲੀ।
ਹੂੰ
ਜੇ ਅਸੀਂ ਬਾਹਰ ਜਾਵਾਂਗੇ, ਸਾਨੂੰ ਸਭ ਕੁਝ ਮਿਲੇਗਾ natural. If you are in the under with the nature, ਤੁਹਾਨੂੰ ਹਰ ਚੀਜ਼ ਮਿਲੇਗੀ।
ਹੂੰ
ਪਰਮਾਤਮਾ ਨੇ ਸਾਨੂੰ ਹਰ ਚੀਜ਼ ਦਿੱਤੀ ਹੈ, ਉਹਨੂੰ ਭਰਪੂਰ ਫਾਇਦਾ ਉਠਾਓ।
ਜੀ।
ਜਦੋਂ ਅਸੀਂ ਬਾਹਰ ਸਾਡੀ ਐਕਸਰਸਾਈਜ਼ ਹੋਏਗੀ ਮੋਢਿਆਂ ਦੀ, ਪਤੰਗ ਉਡਾਵਾਂਗੇ, ਨੈਕ ਦੀ ਐਕਸਰਸਾਈਜ਼ ਹੋਏਗੀ, ਸਾਡੇ ਆਪਣਾ ਪੈਰ, ਲੱਤਾਂ, ਬਾਹਾਂ ਸਭ ਚੱਲਣਗੇ ਅਤੇ ਸਾਡਾ ਸਰੀਰ ਇੰਨਾ ਤੰਦਰੁਸਤ ਰਹੇਗਾ।
ਹੂੰ
ਸਾਨੂੰ ਮਤਲਬ ਕਿਸੇ ਚੀਜ਼ ਦਵਾਈ ਲਈ ਲੋੜ ਹੀ ਨਹੀਂ ਹੈ।
ਜੀ।
ਅਸੀਂ ਤਾਂ ਬੇਵਕੂਫ ਹਾਂ, ਅਸੀਂ ਦਵਾਈਆਂ ਖਾ ਰਹੇ ਹਾਂ।
ਹੂੰ
ਸਾਨੂੰ ਪਰਮਾਤਮਾ ਨੇ ਫ੍ਰੀ ਵਿਟਾਮਿਨ ਡੀ ਦਿੱਤਾ ਹੈ ਸੂਰਜ ਦੇ ਥਰੂ। ਡਾਕਟਰਸ ਕਹਿ ਰਹੇ ਹੈ ਕਿ ਇੰਡੀਆ ਦੇ ਵਿੱਚ 80% ਤੋਂ 90% ਬੰਦੇ ਜਿਹੜੇ ਹੈ ਉਹ ਵਿਟਾਮਿਨ ਡੀ ਦੀ ਕਮੀ ਹੈ।
ਵਿਟਾਮਿਨ ਡੀ ਇੱਕ ਸਭ ਤੋਂ ਇੰਪੋਰਟੈਂਟ ਵਿਟਾਮਿਨ ਹੈ ਸਾਡੀ ਬਾਡੀ ਦੇ ਵਿੱਚ।
ਹੂੰ
ਜੇ ਸਾਡੇ ਵਿਟਾਮਿਨ ਡੀ ਦੀ ਕਮੀ ਹੈ ਨਾ ਜੀ, ਸਾਡੀਆਂ ਬੋਨਸ ਕਦੀ ਸਟਰੋਂਗ ਨਹੀਂ ਬਣ ਸਕਦੀਆਂ।
ਹੂੰ
ਇੱਕ ਚੀਜ਼ ਹੋਰ ਹੈ, ਸਾਇੰਟੀਫਿਕਲੀ ਇੱਕ ਹੈਗਾ ਕਹਿਣਾ, ਡਾਕਟਰ ਕਹਿੰਦੇ ਹੈ ਕਿ ਜੇ ਸਾਡੀ ਬੋਡੀ ਦੇ ਵਿੱਚ ਵਿਟਾਮਿਨ ਡੀ ਦੀ ਕਮੀ ਹੈ, ਅਸੀਂ ਜਿੰਨਾ ਮਰਜ਼ੀ ਦੁੱਧ ਪੀਵੀ ਜਾਈਏ, ਉਹ ਦੁੱਧ ਸਾਡੇ ਕੋਲ ਪਚੇਗਾ ਨਹੀਂ।
ਹੂੰ
ਦੁੱਧ ਪਚਾਉਣਾ, ਵਿਟਾਮਿਨ ਡੀ ਪੂਰਾ ਹੋਣਾ ਚਾਹੀਦਾ ਹੈ।
ਜੀ। ਤੇ ਇੱਥੇ ਮੇਰਾ ਇੱਕ ਹੋਰ ਸਵਾਲ ਹੈ ਵੀ ਜਿਵੇਂ ਹੁਣ ਬਸੰਤ ਪੰਚਮੀ ਵੀ ਆਉਣ ਵਾਲੀ ਆ, ਲੋਕਾਂ ਨੇ ਬੱਚਿਆਂ ਨੇ ਪਤੰਗਾਂ ਚੜ੍ਹਾਉਣੀਆਂ ਆ, ਪਰ ਉੱਥੇ ਇੱਕ ਚਾਈਨਾ ਡੋਰ ਵਾਲਾ ਵੀ ਬੜਾ ਉਹ ਕਾਫੀ ਟਾਈਮ ਤੋਂ ਚੱਲ ਰਿਹਾ ਅਤੇ ਲੋਹੜੀ ਵੀ ਜਦੋਂ ਹੋਈ ਸੀਗੀ ਤਾਂ ਉਸ ਟਾਈਮ ਵੀ ਕਾਫੀ ਇੰਸੀਡੈਂਟ ਐਕਸੀਡੈਂਟਸ ਇੱਦਾਂ ਦੇ ਆਏ ਸੀਗੇ ਵੀ ਜਿੱਥੇ ਬੱਚਿਆਂ ਦੀਆਂ ਜਾਂ ਕਿਸੇ ਦੀ ਵੀ ਰਸਤੇ 'ਚ ਜਾਂਦਿਆਂ ਜਾਂਦਿਆਂ ਧੋਣਾਂ ਵੱਢੀਆਂ ਗਈਆਂ ਜਾਂ ਕਿਤੇ ਕੱਟ ਲੱਗ ਗਿਆ ਉਹ ਚਾਈਨਾ ਡੋਰ ਦੇ ਨਾਲ।
ਹਾਂਜੀ, ਚੜਾਉਣੀ ਹੈ। ਹਾਂਜੀ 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 ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਸੋ ਤੁਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਕਿਵੇਂ ਵੇਖਦੇ ਹੋ ਜੋ ਇਹ ਡੋਰਾਂ ਹੈਗੀਆਂ ਮਾਰਕੀਟ ਦੇ ਵਿੱਚ ਆ ਰਹੀਆਂ, ਹਾਲਾਂਕਿ ਸਰਕਾਰ ਦੇ ਵੱਲੋਂ ਕਿਹਾ ਜਾਂਦਾ ਵੀ ਇਹ ਚੀਜ਼ਾਂ ਆਪਾਂ ਬੰਦ ਕਰਵਾ ਦਿੱਤੀਆਂ, ਬੈਨ ਕਰਵਾ ਦਿੱਤੀਆਂ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਦੇਖੋ ਜੀ, ਮੈਂ ਇਸ ਦੇ ਬਹੁਤ ਖਿਲਾਫ ਹਾਂ।
ਹੂੰ
ਜਿਹੜੀ ਚਾਈਨਾ ਡੋਰ ਹੈ, ਇੱਕ ਪਲਾਸਟਿਕ ਦੀ ਡੋਰ ਹੈ ਜਿਹੜੀ ਟੁੱਟਦੀ ਨਹੀਂ ਹੈ। ਇਹਦੇ ਉੱਪਰ ਪੂਰੀ ਦੀ ਪੂਰੀ 100% ਪਾਬੰਦੀ ਲਗਾਉਣੀ ਚਾਹੀਦੀ ਹੈ।
ਹੂੰ
ਇਹ ਕਿੱਥੋਂ ਆ ਰਹੀ ਹੈ, ਕਿੱਥੇ ਵਿਕ ਰਹੀ ਹੈ, ਤਾਂ ਕਿ ਇਹ ਲੋਕਾਂ ਬੱਚਿਆਂ ਦੇ ਹੱਥ ਜਾਵੇ ਨਾ।
ਹੂੰ
ਜੇ ਬੱਚਿਆਂ ਦੇ ਹੱਥ ਨਹੀਂ ਜਾਏਗੀ ਤੇ ਬੱਚੇ ਨਹੀਂ ਉਡਾਣਗੇ। ਕਿਉਂਕਿ ਮੈਨੂੰ ਇੱਕ ਵਾਰ ਮੌਕਾ ਮਿਲਿਆ ਐਜ਼ ਏ ਜੱਜ ਬਣਨ ਦਾ, ਮੈਂ ਉਸੇ ਵੇਲੇ ਪਹਿਲੇ ਸੱਟੇ ਹੀ ਦੇਖ ਲਿਆ ਕਿਹੜੇ ਕਿਹੜੇ ਬੱਚਿਆਂ ਦੇ ਕੋਲ ਡੋਰ ਜਿਹੜੀ ਹੈ ਉਹ ਚਾਈਨਾ ਡੋਰ ਤਾਂ ਨਹੀਂ ਹੈਗੀ। ਜੇ ਕੋਈ ਹੈਗੀ ਹੈ, ਉਹਨਾਂ ਨੂੰ ਡਿਸਕੁਆਲੀਫਾਈ ਕਰਤਾ ਗਿਆ।
ਜੀ।
ਇਸ ਕਰਕੇ ਇਹਦੇ ਉੱਪਰ ਬਹੁਤ ਜ਼ਿਆਦਾ ਸਖਤੀ ਨਾਲ ਨਿਪਟਣਾ ਚਾਹੀਦਾ।
ਹੂੰ। ਅੱਛਾ, ਉਹਨਾਂ ਕੋਲ ਸਵਾਲ ਪੁੱਛਿਆ ਗਿਆ ਵੀ ਤੁਸੀਂ ਇਹ ਡੋਰ ਕਿਉਂ ਲੈ ਕੇ ਆਏ ਹੋ, ਜਾਂ ਉਹਨਾਂ ਨੇ ਤੁਹਾਨੂੰ ਪੁੱਛਿਆ ਵੀ ਸਾਨੂੰ ਡਿਸਕੁਆਲੀਫਾਈ ਕਿਉਂ ਕੀਤਾ?
ਕਿਹਨੇ ਪੁੱਛਿਆ ਜੀ?
ਜਿਹੜੇ ਬੱਚੇ ਸੀ।
ਨਹੀਂ, ਬੱਚਿਆਂ ਨੇ ਨਹੀਂ ਕੁਛ ਪੁੱਛਿਆ।
ਹਾਂ।
ਬੱਚੇ ਮਤਲਬ ਉਹ ਮਤਲਬ ਉਹਨਾਂ ਨੇ ਮਹਿਸੂਸ ਹੀ ਨਹੀਂ ਕੀਤਾ ਕੁਛ ਵੀ।
ਅੱਛਾ।
That means ਉਹ ਉਹਨਾਂ ਨੂੰ ਜਿਹੜੇ ਅਥਾਰਟੀਜ਼ ਨੂੰ ਪੁੱਛਣਾ ਚਾਹੀਦਾ ਕਿ ਉਹ ਬੱਚੇ ਕਿੱਥੋਂ ਲੈ ਕੇ ਆਏ, ਕਿਉਂਕਿ ਮੈਂ ਤਾਂ ਉਸ ਵੇਲੇ ਉਹਨਾਂ ਦਾ ਗੈਸਟ ਸੀਗਾ।
ਹੂੰ
ਮੈਂ ਕਰਕੇ ਉਹ ਬੱਚੇ ਨੂੰ ਡਿਸਕੁਆਲੀਫਾਈ ਕਰਤਾ ਵੀ ਇਹ ਨਹੀਂ ਉੱਡੇਗੀ।
ਜੀ ਜੀ। ਅੱਛਾ, ਇੱਕ ਹੋਰ ਚੀਜ਼ ਦੇ ਉੱਤੇ ਆਪਾਂ ਗੱਲਬਾਤ ਕਰ ਰਹੇ ਸੀਗੇ ਕਿ ਤੁਸੀਂ ਅਹਿਮਦਾਬਾਦ ਗਏ ਸੀਗੇ ਤਾਂ ਉੱਥੇ ਜਿਵੇਂ ਆਹੀ ਹੁੰਦਾ ਵੀ ਪਤੰਗ ਚੜਾਉਣੇ ਆ, ਡੀਜੇ ਵੀ ਲਗਾਉਂਦੇ ਲੋਕੀ, ਕੋਠਿਆਂ ਦੇ ਉੱਤੇ ਜਾ ਕੇ ਪਤੰਗਾਂ ਚੜਾਉਂਦੇ ਆ, ਤਾਂ ਤੁਸੀਂ ਉਸ ਦੇ ਬਾਰੇ ਦੱਸਿਆ ਸੀਗਾ ਵੀ ਉੱਥੇ ਤਾਂ ਕਾਫੀ ਜ਼ਿਆਦਾ ਕਰੇਜ਼ ਹੈਗਾ ਆ, ਸੋ ਉਹ ਇੰਸੀਡੈਂਟ ਵੀ ਥੋੜ੍ਹਾ ਜਿਹਾ ਦੱਸੋ।
ਹਾਂਜੀ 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 ਹਾਂਜੀ। ਦੇਖੋ ਜੀ, ਮੈਂ ਹੁਣੇ ਅਹਿਮਦਾਬਾਦ ਹੋ ਕੇ ਆਇਆ। ਬੇਸਿਕਲੀ ਅਹਿਮਦਾਬਾਦ ਦੇ ਵਿੱਚ ਉਤਾਰਨ ਹੁੰਦਾ ਹੈ, ਉਹਦੇ ਪਤੰਗਾਂ ਜਿਹੜੀਆਂ ਉੱਡਦੀਆਂ ਉਹ ਵੱਡੀਆਂ ਵੱਡੀਆਂ ਪਤੰਗਾਂ ਉੱਡਦੀਆਂ।
ਹੂੰ ਹੂੰ
ਵੱਡੀਆਂ ਮੀਨਸ ਉਹ ਤੁਹਾਡੀਆਂ ਕੋਈ 10-10 ਫੁੱਟ ਵੱਡੀ ਹੈ, ਕੋਈ 50 ਫੁੱਟ ਵੱਡੀ ਹੈ, ਕੋਈ ਟ੍ਰੇਨ ਕਾਈਟ ਹੈ, ਕੋਈ ਤੁਹਾਡੀ ਆਪਣਾ ਜਿਹੜੀ ਹੈਗੀ ਹੈ ਸਟੰਟ ਕਾਈਟ ਹੈ, ਕੋਈ ਪਾਵਰ ਕਾਈਟ ਹੈ, ਕੋਈ ਪਤੰਗਾਂ ਬਹੁਤ ਤਰ੍ਹਾਂ ਦੀਆਂ ਹੈਗੀਆਂ, ਸ਼ਾਇਦ ਆਮ ਲੋਕਾਂ ਨੂੰ ਨਹੀਂ ਪਤਾ ਹੋਏਗਾ।
ਹੂੰ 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 ਹੂੰ
ਮੇਨ ਫੰਕਸ਼ਨ ਜਿਹੜਾ ਹੁੰਦਾ ਉਹ ਵੱਡੀਆਂ ਵੱਡੀਆਂ ਪਤੰਗਾਂ ਦਾ ਹੁੰਦਾ, ਜਿਹੜੀਆਂ ਕਿ ਚਾਈਨਾ ਡੋਰ ਦੇ ਨਾਲ ਬਿਲਕੁਲ ਨਹੀਂ ਉਡਾਈਆਂ ਜਾਂਦੀਆਂ। ਉਹ ਕਾਟਨ ਦੀ ਹੁੰਦੀ ਹੈ, ਹੈਵੀ ਥ੍ਰੈਡ ਹੁੰਦਾ, ਕਿਉਂਕਿ ਉਹ ਪਤੰਗਾਂ ਕਾਫੀ ਹੈਵੀ ਡੋਰ ਨੂੰ ਸੰਭਾਲ ਸਕਦੀਆਂ। ਲਾਸਟ ਡੇ ਵਾਲੇ ਦਿਨ ਸਾਨੂੰ ਕੋਠਿਆਂ 'ਤੇ ਲਿਜਾਇਆ ਜਾਂਦਾ ਦਿਖਾਉਣ ਵਾਸਤੇ ਵੀ ਇੱਥੇ ਇਹ ਜਿਹੜੀ ਆਪਣਾ ਕੰਪੀਟੀਸ਼ਨ ਹੋ ਰਿਹਾ। ਪਰ ਮੈਂ ਦੇਖਿਆ ਕਿ ਉੱਥੇ ਕਾਫੀ ਜਿਹੜੇ ਕੋਠੇ ਵੱਡੇ ਹਾਈ ਕੋਠੇ ਹੈਗੇ ਹੈ, ਉਹ ਕੁਛ ਕਿਰਾਏ 'ਤੇ ਵੀ ਵਿਕਦੇ ਆ ਸੇਮ ਡੇ। ਅਤੇ ਮੈਂ ਇਹ ਚਾਹੁੰਦਾ ਕਿ ਜਿਹੜੇ ਆਪਣਾ, ਕਿਉਂਕਿ ਪੁਰਾਣੇ ਸ਼ਹਿਰਾਂ ਦੇ ਵਿੱਚ ਗਰਾਊਂਡ ਘੱਟ ਹੈਗੇ ਹੈ, ਬਟ ਜਿਹੜੇ ਬੱਚੇ ਉਡਾਣ ਉੱਥੇ ਪੇਰੈਂਟਸ ਨਾਲ ਰਹਿਣ, ਉਹਨਾਂ ਦੀ ਅੰਡਰ ਗਾਈਡੈਂਸ ਉਹ ਉਡਾਣ, ਤਾਂ ਕੋਈ ਨਾ ਕੋਈ ਗਲਤ ਇੰਸੀਡੈਂਟ ਨਾ ਹੋ ਸਕੇ। ਅਤੇ ਬਹੁਤ ਮੈਂ ਦੇਖਿਆ ਬਹੁਤ ਪਤੰਗਾਂ ਉੱਡਦੀਆਂ, ਆਪਣੇ ਅੰਮ੍ਰਿਤਸਰ ਵੀ ਉੱਡਦੀਆਂ। ਅਤੇ ਇਹ ਪਤੰਗਾਂ ਜਦੋਂ ਵੀ ਉਡਾਓ, ਪੇਰੈਂਟਸ ਦੀ ਅੰਡਰ ਗਾਈਡੈਂਸ ਨਾਲ ਉਡਾਣ ਬੱਚੇ, ਕਿਉਂਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਸੋ ਜਿਵੇਂ ਤੁਹਾਡੀ ਗੱਲ ਕਰੀਏ ਤੇ ਅੱਜ ਤੱਕ ਦਾ ਤੁਸੀਂ ਕਿਹੜਾ ਸਭ ਤੋਂ ਐਕਸਪੈਂਸਿਵ ਕਾਈਟ ਆਪਣੇ ਲਈ ਖਰੀਦਿਆ ਹੈ?
ਦੇਖੋ ਜੀ, ਮੈਂ ਤਾਂ ਐਕਸਪੈਂਸਿਵ ਕਾਈਟਸ ਜਿਹੜਾ ਖਰੀਦਿਆ ਉਹ 15 ਕੁ ਹਜ਼ਾਰ ਦਾ ਖਰੀਦਿਆ।
ਓਕੇ, ਖਾਸ ਕੀ ਸੀ ਉਹ?
ਹਾਂਜੀ, ਉਹ ਇਸ ਤਰ੍ਹਾਂ ਜੋ ਫੋਲਡਿੰਗ ਕਾਈਟਸ ਹੈਗਾ, ਬੜਾ ਵੱਡਾ ਹੈਗਾ, ਫੋਲਡ ਹੋ ਜਾਂਦਾ ਕਾਈਟ।
ਫੋਲਡ ਹੋਇਆ ਸੀ?
ਉਹ ਐਕਚੁਅਲੀ ਉਹ ਫੋਲਡਿੰਗ ਕਾਈਟ ਮੀਨਸ ਉਹਦੇ ਉੱਪਰ ਜਿਹੜੇ ਆਪਣਾ ਤੀਲੇ ਵੀ ਲੱਗੇ ਹੋਏ ਆ, ਉਹ ਵੀ ਫੋਲਡ ਹੋ ਜਾਂਦੇ ਹੈ, ਕਾਈਟ ਵੀ ਫੋਲਡ ਹੋ ਜਾਂਦੀ ਹੈ ਅਤੇ ਉਹ ਕੈਰੀ ਕਰਨਾ ਈਜ਼ੀ ਹੋ ਜਾਂਦਾ ਹੈ ਇਸ ਕਰਕੇ।
ਹੂੰ ਹੂੰ ਹੂੰ
ਅਤੇ ਇਹ ਜਿਹੜੀ ਕਾਈਟਸ ਤੁਹਾਨੂੰ ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਕੁਝ ਕਾਈਟ 2-2 ਲੱਖ ਦੀਆਂ ਵੀ ਹੈਗੀਆਂ।
ਉਹਨਾਂ 'ਚ ਕੀ ਵੱਖਰਾ ਕੀ ਹੁੰਦਾ?
ਉਸ ਤਰ੍ਹਾਂ ਜੀ ਉਹ ਕਾਈਟ ਜਿਹੜੀ ਹੁਣ ਇੱਕ ਬੜਾ ਵੱਡਾ ਫੁੱਟਬਾਲ ਆ ਜਿਵੇਂ, ਉਹ ਕਮ ਸੇ ਕਮ 10-10 ਬੰਦੇ ਇਕੱਠੇ ਉਡਾ ਸਕਦੇ ਹੈ। ਉਹ ਬਹੁਤ ਜ਼ਿਆਦਾ ਹਵਾ ਦੀ ਲੋੜ ਆ ਉਹਨੂੰ, ਆਮ ਨਹੀਂ ਉੱਡ ਸਕਦੇ ਉਹ।
ਹੂੰ
ਉਹ ਦੌੜਨਾ ਪੈਂਦਾ ਉਹਨੂੰ ਪਕੜ ਕੇ, ਪਰ ਜਦੋਂ ਉਹ ਫੀਲਡ 'ਚ ਉੱਡਦਾ ਹੈ, ਥੋੜ੍ਹੀ ਦੇਰ ਲਈ ਉੱਡਦਾ, ਪਰ ਬੜਾ ਅੱਛਾ ਲੱਗਦਾ ਹੈ।
ਹੂੰ ਅੱਛਾ,
<laughs> ਇਹ ਚੀਜ਼ ਹੈ।
ਬਹੁਤ ਵਧੀਆ ਚੀਜ਼ ਹੈ। ਸੋ ਤੁਹਾਡੇ ਰਿਕਾਰਡਸ ਦੀ ਗੱਲ ਕਰੀਏ, ਕਿਹੜੇ ਕਿਹੜੇ ਰਿਕਾਰਡਸ ਤੁਹਾਡੇ ਨਾਮ?
ਹਾਂਜੀ, ਮੇਰੇ ਨਾਮ 'ਤੇ ਤੁਸੀਂ ਤੁਹਾਨੂੰ ਦਿਖਾਵਾਂ ਜੀ, ਮੇਰੇ ਨਾਮ ਦੇਖੋ, ਸਭ ਤੋਂ ਪਹਿਲਾਂ ਹੀ ਲਿਮਕਾ ਬੁੱਕ ਆਫ ਰਿਕਾਰਡ ਮੇਰੇ ਨਾਮ ਦਰਜ ਹੈਗਾ, ਜਿਹਦੇ ਵਿੱਚ ਮੈਂ ਆਪਣਾ 8 ਪਤੰਗਾਂ ਛੋਟੀਆਂ ਸੂਈ ਦੇ ਨੱਕੇ 'ਚੋਂ ਕੱਢ ਕੇ ਦਿਖਾਈਆਂ ਸੀਗੀਆਂ।
ਜੀ। ਹੂੰ ਹੂੰ
ਉਸ ਤੋਂ ਬਾਅਦ ਮੇਰਾ ਨਾਮ ਇੰਡੀਆ ਬੁੱਕ ਆਫ ਰਿਕਾਰਡ 'ਚ ਵੀ ਦਰਜ ਹੈ, ਤੋਂ ਛੋਟੀ ਪਤੰਗ ਬਣਾਈ ਮੈਂ।
ਹੂੰ
ਇੱਕ ਮੇਰਾ ਹੋਰ ਵਰਲਡ ਰਿਕਾਰਡ ਵੀ ਹੈਗਾ।
ਹੂੰ
ਇਹ ਵਰਲਡ ਰਿਕਾਰਡ ਇਸ ਤਰ੍ਹਾਂ ਜੀ, ਇਹ ਵਰਲਡ ਰਿਕਾਰਡ ਹੈ, ਇਹਦੇ 'ਚ ਇਹ ਦਰਸਾਇਆ ਗਿਆ ਹੈ ਕਿ ਉਹਨਾਂ ਨੇ ਨਾ ਆਪਣਾ ਇੱਕ ਉਹ ਰਿਕਾਰਡ ਹੈ ਜਿਹੜਾ ਕਿ ਗਿਨੀਜ਼ ਤੋਂ ਹਟ ਕੇ ਹੈ।
ਹੂੰ
ਜਿਹੜੇ ਰਿਕਾਰਡ ਗਿਨੀਜ਼ ਦੇ ਵਿੱਚ ਨਹੀਂ ਹੈਗੇ, ਇਹ ਵਰਲਡ ਰਿਕਾਰਡ ਦਾ ਨਾਮ ਹੈ, this is to certify that Mr. Davinderpal Singh Sehgal has established the world record for the most translated web page by contributing Punjabi language.
ਹੂੰ
ਮੈਂ ਉਹਨਾਂ ਦੀ ਵੈਬਸਾਈਟ ਨੂੰ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਕੇ ਭੇਜਿਆ। ਹੁਣ ਉਹਨਾਂ ਦਾ ਜਿਨ੍ਹਾਂ ਦਾ ਰਿਕਾਰਡ ਬਣਿਆ ਹੈ, 108 ਲੈਂਗੁਏਜਿਸ ਦਾ ਰਿਕਾਰਡ ਹੈ, ਜਿਹ 'ਚ ਪੰਜਾਬੀ ਲੈਂਗੁਏਜ ਮੈਂ ਇੰਟਰੋਡਿਊਸ ਕਰਾਈ, ਹਿੰਦੀ ਲੈਂਗੁਏਜ ਮੈਂ ਇੰਟਰੋਡਿਊਸ ਕਰਾਈ। ਇਸ ਕਰਕੇ ਉਹਨਾਂ ਨੇ ਕਿਹਾ ਕਿ you are also part of this record, ਕਿਉਂਕਿ ਸਾਡੇ ਕਰਕੇ ਉਹ ਰਿਕਾਰਡ ਬਣਿਆ ਹੈ।
ਹੂੰ
ਬਾਕੀ ਮੇਰਾ ਇੱਕ record Slovak book of record ਹੈਗਾ ਜੀ, ਯੂਰਪ ਦੇ ਵਿੱਚ ਰਿਕਾਰਡ ਹੈ ਛੋਟੀ ਕਾਈਟ ਦਾ।
ਹੂੰ ਹੂੰ
ਅਤੇ ਉਸ ਤੋਂ ਬਾਅਦ ਮੈਨੂੰ ਆਪਣਾ ਜਿਹੜੇ ਇਹ ਡਿਪਲੋਮਾ, ਇੱਕ ਡਿਪਲੋਮਾ ਮਿਲਿਆ ਅਮਰੀਕਾ ਤੋਂ, ਡਿਪਲੋਮਾ ਜਰਮਨ ਤੋਂ ਮਿਲਿਆ ਇਹ ਕਾਈਟਸ ਦੇ ਉੱਪਰ ਹੀ।
ਹੂੰ ਹੂੰ
ਕਿਉਂਕਿ ਐਕਚੁਅਲੀ ਮੈਂ ਦੇਖਿਆ ਕਿ ਦੁਨੀਆ ਦੇ ਵਿੱਚ ਕਿਸੇ ਵੀ ਕੰਮ ਦੀ ਕੋਈ ਲਿਮਿਟ ਨਹੀਂ ਹੈ, ਸਕਾਈ is the limit.
ਹੂੰ ਹੂੰ
ਤੁਸੀਂ ਕੋਈ ਵੀ ਕੰਮ ਕਰਨਾ ਚਾਹੋ, ਤੁਸੀਂ ਕੁਛ ਵੀ ਕਰ ਸਕਦੇ ਹੋ, ਬਟ ਤੁਹਾਡੀ ਮਿਹਨਤ ਅਤੇ ਤੁਹਾਡੀ ਆਪਣਾ ਪੇਸ਼ੈਂਸ ਉਹ ਕੰਮ ਆਉਂਦੀ ਹੈ।
ਹੂੰ ਬਿਲਕੁਲ।
ਜ਼ਿੰਦਗੀ ਵਿੱਚ ਤੁਸੀਂ ਕੋਈ ਚੀਜ਼ ਪਕੜ ਲਓ, ਪਿੱਛਾ ਨਾ ਛੱਡੋ, ਫਿਰ ਥੱਕਣਾ ਨਹੀਂ ਹੈ ਜ਼ਿੰਦਗੀ ਵਿੱਚ, ਤੁਹਾਨੂੰ ਥਕਾਵਟ ਹੋਏਗੀ ਨਹੀਂ।
ਹੂੰ ਹੂੰ ਹੂੰ
ਇਹ ਤੁਹਾਡੀ ਉਹ ਨੇਚਰ ਨਾਲ ਤੁਹਾਡੀ ਉਹ ਚੀਜ਼ ਮਿਲਦੀ ਹੈ, ਹੌਬੀ ਨਾਲ ਮਿਲਦੀ ਹੈ।
ਹੂੰ
ਹੁਣ ਮੈਂ ਦੇਖੋ ਐਜ਼ ਏ ਅਸਿਸਟੈਂਟ ਡਾਇਰੈਕਟਰ ਕੰਮ ਕੀਤਾ ਫੋਰੈਂਸਿਕ ਡਿਪਾਰਟਮੈਂਟ ਦੇ ਵਿੱਚ, ਅਤੇ ਮੈਨੂੰ ਇਹ ਲੱਗਿਆ, ਹੁਣ ਮੈਨੂੰ ਇਹ ਲੱਗ ਰਿਹਾ ਕਿ ਮੇਰੀ ਜਿਹੜੀ Kite Flying ਹੈ, ਮੈਨੂੰ ਉਹਨੇ ਬਹੁਤ ਹੈਲਪ ਕੀਤੀ ਉਹ ਕੰਮ ਦੇ ਵਿੱਚ, ਕਿਉਂਕਿ ਮੇਰੀ ਜਿਹੜੀ ਆਫਿਸ ਜੋਬ ਸੀ ਬੜੀ ਹਾਰਡ ਜੋਬ ਸੀਗੀ।
ਹੂੰ ਹੂੰ
ਹਾਰਡ ਜੋਬ ਕਿਸ ਤਰ੍ਹਾਂ ਸੀਗੀ ਕਿ ਪੰਜਾਬ ਦੇ ਵਿੱਚ ਕਦੀ ਗੋਲੀ ਚੱਲ ਗਈ, ਬਲਾਸਟ ਹੋ ਗਿਆ, ਮੈਨੂੰ ਵਿਜ਼ਿਟ ਕਰਨਾ ਪੈਂਦਾ ਸੀਗਾ। ਵਿਜ਼ਿਟ ਕਰਕੇ ਸਾਰਾ ਸੈਂਪਲ ਕਲੈਕਟ ਕਰਕੇ ਫਿਰ ਰਿਪੋਰਟ ਦੇਣੀ ਹੁੰਦੀ ਸੀ। ਰਿਪੋਰਟ ਤੋਂ ਬਾਅਦ ਉਹ ਜਿਹੜੀ ਸਾਡੀ ਰਿਪੋਰਟ 'ਤੇ ਹੀ ਸਾਰਾ ਡਿਪੈਂਡ ਕਰਦਾ ਸੀਗਾ ਕਿ ਜਿਹੜੀ ਸਜ਼ਾ ਕਿੰਨੀ ਹੋਣੀ ਹੈ।
ਹੂੰ
ਹੁਣ ਉਹ ਟੈਨਸ਼ਨ ਵਾਲਾ ਕੰਮ ਸੀਗਾ, ਅਤੇ ਮੇਰੀ ਜਿਹੜੀ Kite Flying ਹੈ ਉਹਨੇ ਮੈਨੂੰ ਥੋੜ੍ਹਾ ਜਿਹਾ ਆਪਣਾ ਜਿਹੜਾ ਇਹ ਜਿਹੜਾ ਟਫ ਟਾਈਮ ਤੋਂ ਉਹਨੇ ਨਾਲ ਨਾਲ ਬੈਲੈਂਸ ਕਰੀ ਰੱਖਿਆ।
ਹੂੰ ਹੂੰ
ਇਸ ਕਰਕੇ ਮੈਨੂੰ ਬੜਾ ਅੱਛਾ ਲੱਗਦਾ ਹੈ। ਤੁਸੀਂ ਆਪਣੀ ਹੌਬੀ ਜ਼ਰੂਰ ਰੱਖੋ। ਹਰ ਬੱਚੇ ਨੂੰ ਮੈਂ ਇਹ ਕਹਿੰਦਾ, ਤੁਸੀਂ ਆਪਣੀ ਜ਼ਿੰਦਗੀ ਵਿੱਚ ਪੜ੍ਹਾਈ ਕਰੋ, ਪਰ ਹੌਬੀ ਨਾਲ ਜ਼ਰੂਰ ਰੱਖੋ। ਹੌਬੀ ਤੁਹਾਨੂੰ ਬਹੁਤ ਦੂਰ ਤੱਕ ਲਿਜਾਏਗੀ।
ਜੀ। ਸੋ ਬਸੰਤ ਪੰਚਮੀ ਆ ਰਹੀ ਹੈ, ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਦੇਖੋ, ਬਸੰਤ ਪੰਚਮੀ ਇੱਕ ਇਹੋ ਜਿਹਾ ਤਿਉਹਾਰ ਹੈ, ਸੀਜ਼ਨ ਬਦਲ ਰਿਹਾ ਹੈ, ਸਪਰਿੰਗ ਸੀਜ਼ਨ ਸ਼ੁਰੂ ਹੋ ਜਾਏਗਾ। ਇਹਦੇ ਵਿੱਚ ਲੋਕੀ ਸਰਸਵਤੀ ਜੀ ਦੀ ਪੂਜਾ ਕਰਦੇ ਹੈ। ਜਿਹੜੇ ਬੱਚੇ ਛੋਟੇ ਹੁੰਦੇ ਹੈ, ਜਿਨ੍ਹਾਂ ਨੇ ਹਾਲੀ ਪੜ੍ਹਾਈ ਸ਼ੁਰੂ ਕਰਨੀ ਹੈ, ਉਹ ਪੇਰੈਂਟਸ ਸਰਸਵਤੀ ਦੀ ਪੂਜਾ ਦੇ ਨਾਲ ਨਾਲ ਬੁੱਕਸ ਰੱਖਦੇ ਹੈ ਵੀ ਸਾਡੇ ਬੱਚੇ ਜ਼ਿੰਦਗੀ ਵਿੱਚ ਅੱਛੀ ਕਾਮਯਾਬੀ ਲੈਣ। ਮੈਂ ਸਾਰਿਆਂ ਨੂੰ ਇਹੀ ਆਸ਼ੀਰਵਾਦ ਦੇਣਾ ਚਾਹੁੰਦਾ, ਆਪਣਾ ਜਿਹੜੀ ਸੁਜੈਸ਼ਨ ਦੇਣਾ ਚਾਹੁੰਦਾ, ਬਸੰਤ ਫੈਸਟੀਵਲ 'ਤੇ ਤੁਸੀਂ ਖੂਬ ਪਰਮਾਤਮਾ ਦਾ thanks ਕਰੋ। ਚੰਡੀਗੜ੍ਹ ਇੱਥੇ ਨਾਰਥ ਵਿੱਚ ਕਈ ਸੀਜ਼ਨ ਹੈ, ਦੇਖੋ we are lucky one, ਸਾਨੂੰ ਸੀਜ਼ਨ ਸਾਰੇ ਮਿਲ ਰਹੇ ਹੈ।
ਹੂੰ
ਅਤੇ ਬਸੰਤ ਫੈਸਟੀਵਲ 'ਤੇ ਤੁਸੀਂ ਬਾਹਰ ਆਓ, ਕੁਛ ਦੇਰ ਮੋਬਾਈਲ ਨੂੰ ਬੰਦ ਕਰ ਦਿਓ, ਟੀਵੀ ਨੂੰ ਬੰਦ ਕਰ ਦਿਓ, ਤੁਸੀਂ ਆਪਣਾ ਜਿਹੜਾ ਬਾਹਰ ਆ ਕੇ ਪਤੰਗ ਉਡਾਓ ਆਪਸ ਵਿੱਚ।
ਹੂੰ ਹੂੰ
ਜਿਹੜੇ ਅੱਜ ਕੱਲ੍ਹ ਜਿਹੜੇ ਬੱਚੇ ਆ ਨਾ ਜੀ, ਜਦੋਂ ਮੈਂ ਛੋਟਾ ਸੀ ਅਸੀਂ ਬੱਚੇ ਇਕੱਠੇ ਮਿਲ ਕੇ ਖੇਡਦੇ ਸੀਗੇ, ਉਹਦੇ ਨਾਲ ਸ਼ੇਅਰਿੰਗ ਦੀ ਆਦਤ ਪੈਂਦੀ ਹੈ।
ਹੂੰ
ਅਤੇ ਅੱਜ ਕੱਲ੍ਹ ਦੇ ਬੱਚੇ ਇੱਕ ਇੱਕ ਦੋ ਦੋ ਬੱਚੇ ਹੈਗੇ ਆ, ਉਹ ਇਨਡੋਰ ਹੀ ਰਹਿੰਦੇ ਹੈ। ਉਹਦੇ ਨਾਲ ਕੀ ਹੈ, ਥੋੜ੍ਹੀ ਜਿਹੀ ਮਨ ਦੇ ਵਿੱਚ ਇੱਕ ਟੈਨਸ਼ਨ ਹੋ ਜਾਂਦੀ ਹੈ, ਤੁਸੀਂ ਕਿਸੇ ਨਾਲ ਗੱਲ ਸ਼ੇਅਰ ਨਹੀਂ ਕਰ ਸਕਦੇ।
ਹੂੰ
ਕੋਈ ਛੋਟੀ ਜਿਹੀ ਗੱਲ ਹੁੰਦੀ, ਸ਼ੇਅਰ ਕਰੋਗੇ, ਨਾਲ ਨਾਲ ਤੁਹਾਨੂੰ ਸੋਲੂਸ਼ਨ ਮਿਲ ਜਾਂਦਾ ਹੈ।
ਹੂੰ
ਤੁਸੀਂ ਬਸੰਤ 'ਤੇ ਬਾਹਰ ਆਓ, ਆਂਢੀ ਗੁਆਂਢੀ ਮਿਲ ਕੇ ਜਾਂ ਫੈਮਿਲੀ ਦੇ ਵਿੱਚ ਹੀ ਬਾਹਰ ਆਓ, ਖੁੱਲ੍ਹੇ ਮਾਹੌਲ 'ਚ ਪਤੰਗ ਉਡਾਓ, ਦੇਖੋ ਤੁਹਾਨੂੰ ਕਿੰਨੀ ਖੁਸ਼ੀ ਮਿਲੇਗੀ।
ਜੀ। ਅੱਛਾ, ਇੱਕ ਸਵਾਲ ਮੇਰਾ ਹੋਰ ਹੈ, ਜਾਂਦੇ ਜਾਂਦੇ ਇੱਥੇ ਖਤਮ ਕਰਾਂਗੇ, ਵੀ ਜਦੋਂ ਤੁਸੀਂ ਇਹ ਛੋਟੀ ਕਾਈਟਸ ਬਣਾਈਆਂ, ਇੱਕ ਇਹ ਤਾਂ ਹੁੰਦਾ ਨਹੀਂ ਵੀ ਹਨਾ ਵੀ ਆਪਾਂ ਪਹਿਲੀ ਵਾਰ 'ਚ ਹੀ ਉਸ ਚੀਜ਼ ਨੂੰ ਹਾਸਿਲ ਕਰ ਲੈਂਦੇ ਹਾਂ, ਕਾਫੀ ਹਰਡਲਸ ਆਉਂਦੀਆਂ ਹਨਾ।
ਹਾਂਜੀ, ਹਾਂ ਹਾਂ ਹਾਂ।
ਇਹ ਚੀਜ਼ਾਂ ਬਣਾਉਣ 'ਚ ਕਿੰਨੀ ਵਾਰੀ ਤੁਹਾਨੂੰ ਹੋਇਆ ਵੀ ਨਹੀਂ ਬਣ ਰਹੀ, ਨਹੀਂ ਬਣ ਰਹੀ ਆ, ਤੇ ਕਿੰਨਵੀਂ ਵਾਰ ਜਾ ਕੇ ਬਣੀਆਂ ਸੀ?
ਇਹ ਦੇਖੋ ਜੀ, ਇਹ ਤਾਂ ਤੁਹਾਨੂੰ ਤੁਸੀਂ ਕਹਤਾ ਮੈਨੂੰ 1.5-2 ਸਾਲ ਲੱਗ ਗਏ ਸੀਗੇ ਜੀ।
ਅੱਛਾ।
ਦੇਖੋ, ਤੁਸੀਂ ਕੋਈ ਚੀਜ਼ ਸੋਚਦੇ ਹੋ, ਫਿਰ ਉਹਦਾ ਕੋਈ ਰਿਜ਼ਲਟ ਨਹੀਂ ਨਿਕਲਦਾ।
ਹੂੰ ਹੂੰ
ਹੁਣ ਇਹਨੂੰ ਇਹ ਫਿਰ ਮੈਨੂੰ ਖੁਸ਼ੀ ਹੋ ਕੇ ਦੱਸਦਿਆਂ, ਮੈਨੂੰ ਫਿਰ ਨਾ ਉਸ ਦੌਰਾਨ ਇੱਕ ਕਿੱਟ ਭੇਜੀ ਅਮਰੀਕਾ ਵਾਲਿਆਂ ਨੇ।
ਹੂੰ
ਜਦੋਂ ਮੈਂ ਕੁਝ ਕਰ ਰਿਹਾ ਸੀਗਾ, ਮੇਰੀ ਉਹਨਾਂ ਨਾਲ ਗੱਲਬਾਤ ਹੋਈ, ਇੱਕ ਡਰੈਚਨ ਫਾਊਂਡੇਸ਼ਨ ਕਲੱਬ ਹੈ, ਉਹਨਾਂ ਨੇ ਮੈਨੂੰ ਕਿੱਟ ਭੇਜੀ ਇੱਕ ਫਿਰ ਉਸ ਕਟਿੰਗ ਕੁਟਿੰਗ ਵਾਸਤੇ, which help me a lot.
ਹੂੰ ਹੂੰ ਓਕੇ।
ਤੇ ਉਹ ਕਾਈਟ ਲਈ ਇਹ ਮੇਰਾ ਲੰਬਾ ਬੜਾ 1.5-2 ਸਾਲ ਦਾ ਉਹ ਸਫ਼ਰ ਸੀ ਜਦੋਂ ਮੈਂ ਛੋਟੀ ਕਾਈਟ ਵੱਲ ਨੂੰ ਜਾਣ ਲੱਗਾ।
ਹੂੰ
1.5-2 ਸਾਲ ਲੱਗ ਗਏ ਜੀ ਮੈਨੂੰ ਮੁਕਾਮ 'ਤੇ ਪਹੁੰਚਣ ਲਈ।
ਹੂੰ
ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਆਪਣਾ ਨਾਮ ਰਜਿਸਟਰ ਕਰਾਉਣਾ ਹੁੰਦਾ ਹੈ, ਉਹ ਆਪਣਾ ਉਹ ਪ੍ਰੋਸੀਜਰ ਅਲੱਗ ਹੈ, ਉਹ ਬੜਾ ਲੈਂਥੀ ਪ੍ਰੋਸੀਜਰ ਹੈ।
ਹੂੰ
ਹੁਣ ਕਈ ਰਿਕਾਰਡ ਵਾਲੇ ਕਹਿੰਦੇ ਆ ਕਿ ਅਸੀਂ ਇਹ ਸਾਡੀ ਕੈਟੇਗਰੀ ਹੈ ਹੀ ਨਹੀਂ ਹੈ।
ਹੂੰ
ਉਹਨੂੰ ਦੱਸਣਾ ਪੈਂਦਾ ਕਿ ਕੈਟੇਗਰੀ ਨਹੀਂ ਹੈ, ਪਰ ਕੈਟੇਗਰੀ can be started, ਜਿਹੜੀ ਨਹੀਂ ਹੈਗੀ ਤੇ ਉਹਨੂੰ ਤੁਸੀਂ ਪਾ ਸਕਦੇ ਹੋ, ਕਿਉਂਕਿ ਕੈਟੇਗਰੀ ਤਾਂ ਰਿਕਾਰਡ ਵਾਸਤੇ ਤਾਂ ਇਹ ਫੁੱਲਫਿਲ ਕਰਦੀ ਹੈ ਨਾ ਜੀ।
ਹੂੰ ਹੂੰ ਹੂੰ
ਇਸ ਕਰਕੇ ਇਹ ਬੜਾ ਲੰਬਾ ਸਫ਼ਰ ਸੀ ਮੇਰਾ, ਜਿਹੜਾ ਮੈਨੂੰ ਪਰਮਾਤਮਾ ਨੇ ਇਹ ਮੇਰਾ ਫੁੱਲਫਿਲ ਕੀਤਾ। ਅਤੇ ਮੈਂ ਚਾਹੁੰਦਾ ਕਿ ਇਹ ਮੈਂ ਹੁਣ ਤੱਕ ਵੀ ਕਾਈਟ ਦੇ ਵਿੱਚ ਆਪਣੀ ਪੂਰੀ ਯੋਗਦਾਨ ਪਾ ਰਿਹਾ ਅਤੇ ਪਰਮਾਤਮਾ ਮਿਹਰ ਕਰੇ ਮੈਂ ਪਾਉਂਦਾ ਰਵਾਂ।
ਕਿਆ ਬਾਤ। ਸੋ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ, ਆਪਣਾ ਕੀਮਤੀ ਸਮਾਂ ਦੇਣ ਦੇ ਲਈ।
Thank you ਜੀ, thank you, thank you.
ਜੀ।
ਮੈਂ ਆਪਣਾ ਤੁਹਾਡਾ ਇਹ ਚੈਨਲ ਦੇ ਮਾਧਿਅਮ 'ਤੇ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਖੂਬ ਪਤੰਗਾਂ ਉਡਾਓ, ਮਿਲ ਕੇ ਉਡਾਓ, ਖੁਸ਼ੀਆਂ ਮਨਾਓ।
ਜੀ।
Happy Basant to all.
ਜੀ, thank you so much.